ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਵੀਰ ਬਾਈ ਜੀ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਸੱਜਣੋ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡਾ ਜੋੜਾ। ਹਾਂਜੀ ਸੱਜਣੋ, ਕਰੋ ਚੈੱਕ ਮੇਰਾ ਵੀਰ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਸੱਜਣੋ, ਪੂਰੇ ਬ੍ਰਹਮਾਸਤਰ ਨੇ, ਬ੍ਰਹਮਾਸਤਰ ਮੇਰਾ ਵੀਰ, ਚੈੱਕ ਕਰੋ ਜੀ ਵੱਡਾ ਜੋੜਾ ਵੀਰੇ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਜੀ, ਬਿਲਕੁਲ ਸਾਵੇਂ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ ਚੈੱਕ ਕਰ ਲਓ। ਸੱਜਣੋ, ਬੱਚੇ ਜੋੜੀ ਦੇ ਨਾ ਵੱਡੇ ਕਬੂਤਰਾਂ ਦੇ ਨਾਲ ਮੇਰਾ ਭਰਾ ਸਾਂਝ ਕਰਦੇ ਆ, ਚੈੱਕ ਕਰ ਲਓ। ਜਿਹੜਾ ਬੰਦਾ ਸ਼ਿਕਾਰੀ ਹੋਏਗਾ ਉਹ ਭਰਾ ਮੇਰਾ ਵੇਖ ਕੇ ਜੱਜ ਕਰ ਜਾਏਗਾ। ਦੇਖੋ ਜੀ ਮੋਢੇ ਕਿਵੇਂ ਪਤੰਦਰ ਰੱਖਦੇ ਆ, ਅੱਧਾ ਇੰਚੀ ਬਾਹਰ। ਕਬੂਤਰ ਦਾ ਵਜੂਦ ਚੈੱਕ ਕਰ ਲਓ, ਦੇਖੋ ਜੀ ਐ ਕਰਦਾ ਵਾਈਬ੍ਰੇਟ ਝੋਟਾ ਆਪਣਾ। ਕਰੋ ਚੈੱਕ ਮੇਰਾ ਭਰਾ ਕੁਆਲਿਟੀ, ਠੀਕ ਹੈ ਜੀ। ਟਾਈਮ ਨਾਲ ਫੋਨ ਲਾ ਲਿਓ ਮੇਰਾ ਵੀਰ, ਇਹੋ ਜਿਹਾ ਨਿਆਬ ਜੋੜਾ ਨਾ ਮੇਰਾ ਭਰਾ ਕਿਸਮਤ ਵਾਲੇ ਬੰਦੇ ਨੂੰ ਹੀ ਮਿਲਦਾ ਹੁੰਦਾ, ਚੈੱਕ ਕਰ ਲਓ। ਔਰ ਵੀਰੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਨਹੀਂ ਤਾਂ ਤੁਹਾਨੂੰ ਪਤਾ ਇਹੋ ਜਿਹੇ ਜਾਨਵਰ ਲੋਕੀ ਵਿਖਾ ਕੇ ਨਾਰਮਲ ਰੇਟ ਕਹਿ ਕੇ 5-5 6-6 ਹਜ਼ਾਰ ਨੂੰ ਆਮ ਵੇਚੀ ਜਾਂਦੇ ਨੇ। ਚੈੱਕ ਕਰ ਲਓ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਵੀਰੇ, ਬਿਲਕੁਲ ਰੀਜ਼ਨੇਬਲ ਪ੍ਰਾਈਸ ਆ ਜੋੜੀ ਦਾ, ਚੈੱਕ ਕਰ ਲਓ। ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ ਵੀਰੇ, ਬੱਚੇ ਉੱਡਣ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ, ਚੈੱਕ ਕਰ ਲਓ ਜੋੜਾ। ਤੇ ਮੇਰਾ ਭਰਾ ਦੱਸਿਓ ਲਾਜ਼ਮੀ ਮੇਰਾ ਵੀਰ ਕਮੈਂਟ ਕਰਕੇ ਤੁਹਾਨੂੰ ਅੱਜ ਵਾਲਾ ਆਪਣਾ ਜੋੜਾ ਇਹ ਕਿੱਦਾਂ ਦਾ ਲੱਗਿਆ। ਬਹੁਤ ਆਪਣੇ ਭਰਾਵਾਂ ਦੀ ਡਿਮਾਂਡ ਸੀ ਮੇਰਾ ਵੀਰ, ਠੀਕ ਹੈ ਜੀ, ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਸੋ ਉਹ ਸੱਜਣ ਆਪਣੇ ਭਰਾ ਦੇ ਨਾਲ ਮੇਰਾ ਭਰਾ ਕਰ ਸਕਦੇ ਨੇ ਕੰਟੈਕਟ। ਦੇਖੋ ਜੀ ਕਬੂਤਰ ਆਪਣਾ ਦਾ ਕੱਦ ਕਾਠ, ਸਟੈਂਡਿੰਗ ਪੋਜੀਸ਼ਨ, ਸ਼ਕਲ ਅਕਲ ਚੈੱਕ ਕਰ ਲਓ। ਜਿਹੜਾ ਬੰਦਾ ਸ਼ਿਕਾਰੀ ਹੋਏਗਾ ਨਾ ਮੇਰਾ ਵੀਰ ਵੇਖ ਕੇ ਸਮਝੇਗਾ ਜੋੜੇ ਨੂੰ, ਹਾਂ ਬਈ ਜੋੜੇ ਦੇ ਵਿੱਚ ਕੀ ਗੱਲਬਾਤ ਆ। ਦੇਖੋ ਜੀ ਕਿਵੇਂ ਖੜਦਾ ਕਬੂਤਰ ਆਪਣਾ, ਐਨ ਨੁਕਰੇ ਘੋੜੇ ਵਾਂਗੂ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਰੱਖਦਾ ਕਬੂਤਰ, ਠੀਕ ਹੈ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਆਪਣੀ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਤੁਸੀਂ ਆਪਣੇ ਭਰਾ ਦੀ ਵੀਡੀਓ ਨੂੰ ਲਾਸਟ ਤੱਕ ਫੋਲੋ ਵਾਚ ਕਰਿਓ, ਬਗੈਰ ਸਕਿਪ ਕਰਦਿਆਂ ਬਾਈ ਜੀ ਵੀਡੀਓ ਤੁਸੀਂ ਆਪਣੀ ਵੇਖਿਆ ਕਰੋ ਤੇ ਮੇਰਾ ਭਰਾ ਕਮੈਂਟ ਮੇਰਾ ਵੀ ਤੁਸੀਂ ਲਾਜ਼ਮੀ ਕਰਕੇ ਜਾਇਆ ਕਰੋ, ਠੀਕ ਹੈ। ਹਾਂਜੀ ਬਾਈ ਜੀ, ਆ ਚੈੱਕ ਕਰੋ ਮੇਰਾ ਭਰਾ ਆਪਣੇ ਸਾਹਣ ਨੂੰ, ਦੇਖੋ ਮੇਰਾ ਵੀਰ ਬਾਈ ਜੀ ਜਾਨਵਰ ਆਪਣੇ ਦਾ ਕੱਦ ਕਾਠ, ਸ਼ਕਲ ਅਕਲ, ਬਾਕੀ ਬਾਈ ਜੀ ਕਬੂਤਰ ਗੁੜਕਦਾ ਤੁਸੀਂ ਚੈੱਕ ਕਰ ਹੀ ਲਿੱਤਾ ਆ, ਠੀਕ ਆ ਸੱਜਣੋ, ਕਿਵੇਂ ਖੜਕਾ ਕੇ ਪੂਰੇ ਪਾਉਂਦਾ ਜਾਨਵਰ, ਚੈੱਕ ਕਰ ਲਓ ਬਾਈ ਜੀ। ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਮੇਰਾ ਭਰਾ। ਸੱਜਣੋ, ਜਾਨਵਰ ਦੀ ਲੈਂਥ ਤੁਹਾਡੀ ਸਕਰੀਨ ਦੇ ਸਾਹਮਣੇ ਆ, ਚੈੱਕ ਕਰ ਲਓ। ਸੰਧੂਰੀ ਨੋਕ ਬਾਈ ਜੀ, ਸੰਧੂਰੀ ਪਲਕਾਂ, ਜਮਾ ਬੰਦ ਜੋੜ, ਠੀਕ ਹੈ ਜੀ। ਚਿੱਟੀਆਂ ਪਥਰੀਲੀ ਅੱਖਾਂ ਦਾ ਮੇਰਾ ਭਰਾ ਆਪਣਾ ਜਾਨਵਰ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਆ ਲਓ ਬਾਈ ਜੀ, ਦੇਖੋ ਮੇਰਾ ਭਰਾ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਬਿਲਕੁਲ ਬਾਈ ਜੀ ਨੀਲੇ ਡੋਰਿਆਂ ਦਾ ਕਬੂਤਰ। ਮੈਂ ਕਹਿੰਦਾ ਵੀਰੇ ਕਬੂਤਰ ਦੇ ਬੱਚੇ ਨਾ ਧੰਨ ਧੰਨ ਕਰਾਉਂਦੇ ਮੇਰਾ ਵੀਰ, ਚੈੱਕ ਕਰ ਲਓ, ਠੀਕ ਹੈ। ਬਾਕੀ ਬਾਈ ਜੀ ਬੰਦੇ ਦੀ ਥੱਲੋਂ ਵੀ ਸਾਂਭ ਚੰਗੀ ਹੋਵੇ, ਠੀਕ ਹੈ ਨਾ, ਫੇਰ ਹੀ ਕਬੂਤਰ ਉੱਡਦੇ ਆ, ਚੈੱਕ ਕਰ ਲਓ ਮੇਰਾ ਭਰਾ। ਬਾਕੀ ਇਸ ਬੰਨੇ ਮੇਰਾ ਵੀਰ ਤੁਸੀਂ ਜਾਨਵਰ ਆਪਣੇ ਦੀ ਲੈਂਥ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ।
ਸੰਧੂਰੀ ਨੋਕ, ਸੰਧੂਰੀ ਪਲਕਾਂ, ਜਮਾਂ ਚਿੱਟੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ, ਠੀਕ ਆ। ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ, ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡੇ ਨਿੱਗਰ ਵੱਡੇ ਚੌੜੇ ਪੱਲੇ ਦਾ ਕਬੂਤਰ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਚੈੱਕ ਕਰ ਲਓ, ਦੇਖੋ ਜੀ, ਐ ਲਗੜ ਵਰਗੇ ਫਰ ਆ ਕਬੂਤਰ ਆਪਣੇ ਦੇ, ਠੀਕ ਹੈ ਜੀ। ਔਰ ਬਾਈ ਜੀ ਬਿਲਕੁਲ ਪੂਛ ਤਾਈਂ ਕੰਨੀਆਂ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜਾਨਵਰ ਆਪਣੇ ਦਾ। ਬਾਕੀ ਯਾਰ ਹਵਾ ਬਹੁਤ ਜ਼ਿਆਦਾ ਤੇਜ਼ ਆ, ਤਾਂ ਕਰਕੇ ਫਰ ਥੋੜੇ ਉੱਡਦੇ ਪਏ ਆ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਬਿਲਕੁਲ ਬੰਦ ਜੋੜ, ਲਾਲ ਸੁਰਖ ਪੈਰਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ। ਬਾਕੀ ਇਸ ਬੰਨੇ ਕਬੂਤਰ ਚੈੱਕ ਕਰੋ, ਦੇਖੋ ਜੀ ਕਿੱਡਾ ਟੌਪ ਆਪਣਾ ਜਾਨਵਰ ਆ। ਬੱਚੇ ਬਾਈ ਜੀ ਜਿੰਨੇ ਮਰਜ਼ੀ ਉਡਾ ਲਿਓ, ਤੁਹਾਡੀ ਆਪਦੀ ਸਾਂਭ ਹੋਣੀ ਚਾਹੀਦੀ ਮੇਰਾ ਭਰਾ, ਤੁਹਾਡੇ ਤੋਂ ਬੱਚੇ ਇਸ ਜਾਨਵਰ ਦੇ ਬਹਿਣੇ ਨਹੀਂ। ਆਹ ਸੀਗਾ ਆਪਣਾ ਕਬੂਤਰ ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਹਾਂਜੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ, ਲੈਂਥ ਚੈੱਕ ਕਰੋ ਜੀ, ਕਰੋ ਚੈੱਕ ਮੇਰਾ ਭਰਾ ਮਾਦੀ ਆਪਣੀ ਦਾ ਵਜੂਦ। ਦੇਖੋ ਜੀ ਕਬੂਤਰੀ ਆਪਣਾ ਕਿੱਥੋਂ ਡੱਕੀ ਹੋਈ ਆ ਤੇ ਮੇਰਾ ਭਰਾ ਪੂੰਝੇ ਵਿੱਚੋਂ ਅੱਧਾ ਇੰਚੀ ਫਰ ਬਾਹਰ ਨੂੰ ਜਾਂਦੀਆਂ ਨੇ ਕੰਨੀਆਂ ਆਪਣੀਆਂ ਇਸ ਕਬੂਤਰੀ ਦੀ, ਠੀਕ ਹੈ ਜੀ। ਬਿਲਕੁਲ ਬਾਈ ਜੀ ਸੱਪ ਦੇ ਵਾਂਗ ਬਰੀਕ ਜਿਹੀ ਤਿੱਖੀ ਜਿਹੀ ਕਬੂਤਰੀ, ਚੈੱਕ ਕਰੋ ਮੇਰਾ ਵੀਰ ਕੁਆਲਿਟੀ ਮਾਦੀ ਦੀ, ਠੀਕ ਹੈ ਜੀ। ਬਿਲਕੁਲ ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ ਤੇ ਬਾਈ ਜੀ ਵਜੂਦ ਚੈੱਕ ਕਰ ਲਓ, ਬਿਲਕੁਲ ਬਰੀਕ ਜਿਹਾ, ਪੂਰੇ ਬਾਈ ਜੀ ਉੱਚੇ ਲੰਮੇ ਬਾਂਹ ਜਿੱਡੇ ਕਬੂਤਰ ਆ। ਚੈੱਕ ਕਰ ਲਓ ਟੇਪਰ ਦੇ ਵਿੱਚ ਸਿਰ ਤੇ। ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਦੀ ਕੁਆਲਿਟੀ ਦੇਖੋ ਜੀ, ਕਿੱਡੀ ਆਊਟਸਟੈਂਡਿੰਗ ਅੱਖ ਆ ਜੀ ਆਪਣੀ ਇਸ ਮਾਦੀ ਦੀ, ਠੀਕ ਹੈ ਜੀ। ਬਾਕੀ ਤੁਸੀਂ ਅੱਗਿਓਂ ਫਰੰਟ ਚੈੱਕ ਕਰ ਲਓ ਵੀਰੇ, ਜੋੜੀ ਦੇ ਬੱਚੇ ਅੱਖਾਂ ਮੀਚ ਕੇ ਜਿਹੜੇ ਮਰਜ਼ੀ ਪਿੰਡਾਂ ਦੇ ਛੱਡ ਦਿਓ ਮੇਰਾ ਭਰਾ, ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਰਹੇਗੀ। ਆ ਚੈੱਕ ਕਰ ਲਓ ਮੇਰਾ ਵੀਰ ਮਾਦੀ ਆਪਣੀ ਦਾ ਪੱਲਾ ਦੇਖੋ ਜੀ, ਕਿੱਡੇ ਵੱਡੇ ਪੱਲੇ ਦੀ ਮਾਲਕ ਹੈ ਕਬੂਤਰੀ ਇਹ। ਬਾਕੀ ਯਾਰ ਨਾ ਹਵਾ ਚੱਲੀ ਜਾਂਦੀ ਤਾਂ ਕਰਕੇ ਫਰ ਥੋੜੇ ਜਿਹੇ ਉੱਡਦੇ ਪਏ ਆ, ਉਹਦੇ ਬਾਵਜੂਦ ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਸ਼ੌਂਕ ਆਪਾਂ ਇਹਨਾਂ ਦਾ ਬਿਲਕੁਲ ਵਧੀਆ ਤਰੀਕੇ ਨਾਲ ਕਰਵਾ ਸਕੀਏ। ਤੇ ਆਹ ਮੇਰਾ ਵੀਰ ਅਗਲਾ ਪੱਲਾ ਚੈੱਕ ਕਰ ਲਓ, ਦੇਖੋ ਜੀ ਬਗਲ ਚੈੱਕ ਕਰ ਲਓ, ਫਰਾਂ ਦੀ ਚੌੜਾਈ ਚੈੱਕ ਕਰ ਲਓ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਨਹੀਂ ਤਾਂ ਆਮ ਲੋਕਾਂ ਦੇ ਕਬੂਤਰਾਂ 'ਚ ਐਂ ਜੂਆਂ ਭਰੀਆਂ ਹੁੰਦੀਆਂ, ਠੀਕ ਹੈ ਜੀ। ਤੇ ਆਹ ਲਓ ਜੀ ਚੈੱਕ ਕਰ ਲਓ ਮੁਕੰਮਲ ਆਪਣੀ ਕਬੂਤਰੀ। ਬਾਕੀ ਜਿਹੜਾ ਬੰਦਾ ਖਿਲਾੜੀ ਹੋਏਗਾ, ਠੀਕ ਹੈ ਜੀ, ਉਹ ਭਰਾ ਨੇ ਵੇਖ ਕੇ ਹੀ ਪਤਾ ਕਰ ਦੇਣਾ ਹਾਂ ਬਈ ਬਾਕੀ ਕੋਈ ਚੀਜ਼ ਹੈਗੀ ਆ, ਕਬੂਤਰਾਂ ਦੀ ਸ਼ਕਲ ਅਗਲੀ ਦੱਸ ਦਿੰਦੀ ਬਈ। ਤੇ ਆਹ ਸੱਜਣੋ ਮਾਦੀ ਆਪਣੀ ਦੇ ਪੈਰ ਬਿਲਕੁਲ ਬੰਦ ਜੋੜ, ਬਰੀਕ ਜਿਹੇ ਪੈਰਾਂ ਦੀ ਕਬੂਤਰੀ, ਜਿਹੋ ਜਿਹੀ ਨੋਕ ਉਹੋ ਜਿਹੀਆਂ ਨੁੰਦਰਾਂ, ਕੋਈ ਚਰਬੀ ਵਾਲੇ ਪੈਰ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਪਤਲੇ ਪਤਲੇ ਬਰੀਕ ਜਿਹੇ ਪੈਰਾਂ ਦੀ ਆਪਣੀ ਕਬੂਤਰੀ ਆ ਇਹ। ਬਾਕੀ ਕਬੂਤਰੀ ਦੇਖੋ ਚੀੜਪਣ ਕਰਦੀ ਹੱਥ 'ਚ ਆ ਕੇ, ਆ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਤੇ ਮੇਰਾ ਭਰਾ ਲਾ ਲਿਓ ਵੀਰੇ ਟਾਈਮ ਨਾਲ ਫੋਨ ਤੇ ਜੋੜਾ ਆਪਣੇ ਘਰ ਜਲਦ ਤੋਂ ਜਲਦ ਮੰਗਵਾ ਲਿਓ। ਚੈੱਕ ਕਰ ਲਓ ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਆਓ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ। ਹਾਂਜੀ ਬਾਈ ਜੀ, ਆਹ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਜਾਨਵਰ ਆਪਣੇ ਦੀ ਮੁਕੰਮਲ ਤੌਰ ਤੇ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਕਰੋ ਚੈੱਕ। ਦੇਖੋ ਜੀ ਕਬੂਤਰ ਦੀ ਗੁੜਕਣੀ ਮੇਰਾ ਭਰਾ, ਸੱਜਣੋ, ਐਸਾ ਜੋੜਾ ਨਾ ਮੇਰਾ ਭਰਾ, ਵੇਖ ਕੇ ਬੰਦੇ ਦੀ ਰੂਹ ਖੁਸ਼ ਹੁੰਦੀ ਆ ਜੀ। ਚੈੱਕ ਕਰ ਲਓ, ਦੇਖੋ ਜੀ ਕਬੂਤਰ ਦੀ ਛਾਤੀ ਕਿੱਡੀ ਚੌੜੀ ਆ, ਠੀਕ ਆ। ਗੜਕਣੀ ਤੁਹਾਡੇ ਸਾਹਮਣੇ ਬਾਈ ਜੀ, ਬਿਲਕੁਲ ਤੰਦਰੁਸਤ ਜਾਨਵਰ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਚੈੱਕ ਕਰ ਲਓ ਸੱਜਣੋ, ਕਬੂਤਰ ਦੀ ਸ਼ਕਲ ਅਗਲੀ ਦੱਸ ਦਿੰਦੇ ਕਿ ਹਾਂ ਵੀ ਕਬੂਤਰ ਦੇ ਵਿੱਚ ਕੀ ਗੱਲਬਾਤ ਹੈਗੀ ਆ। ਬਾਕੀ ਸੱਜਣੋ, ਆਂਡੇ ਬੱਚੇ ਧਰਦਾ ਹੋਇਆ ਜੋੜਾ, ਉਸ ਚੀਜ਼ ਦੀ ਗਾਰੰਟੀ ਆਪਣੀ, ਠੀਕ ਹੈ। ਰਹੀ ਗੱਲ ਸੱਜਣੋ ਬੱਚਿਆਂ ਦੇ ਉੱਡਣ ਦੀ, ਸੱਜਣੋ ਜਿੰਨੇ ਮਰਜ਼ੀ ਉਡਾ ਲਿਓ, ਬਾਕੀ ਯਾਰ ਤੁਹਾਡੀ ਆਪਦੀ ਸਾਂਭ ਆ, ਸਹੀ ਤਰ੍ਹਾਂ ਗਜਾਉਣਾ ਉਹ ਵੀਰੇ ਤੁਹਾਡੇ ਤੇ ਆ, ਠੀਕ ਹੈ। ਕਬੂਤਰ ਨੂੰ ਕਿਵੇਂ ਗਜਾਉਣਾ, ਕਿਵੇਂ ਤਿਆਰ ਕਰਨਾ, ਕਿਵੇਂ ਕਬੂਤਰ ਨੂੰ ਬਣਾਉਣਾ, ਉਹ ਸਭ ਮੇਰਾ ਭਰਾ ਤੁਹਾਡੇ ਤੇ ਡਿਪੈਂਡ ਕਰਦਾ, ਠੀਕ ਹੈ ਜੀ। ਜਿਹਦੇ ਵਿੱਚ ਮੇਰਾ ਵੀਰ ਬਹੁਤ ਸਾਰੀਆਂ ਚੀਜ਼ਾਂ ਵੇਖਣੀਆਂ ਪੈਂਦੀਆਂ ਨੇ, ਕੋਈ ਇੱਕ ਚੀਜ਼ ਨਹੀਂ ਕਿ ਹਾਂ ਵੀ ਇਕੱਲਾ ਇੱਕ ਚੀਜ਼ ਬੰਦਾ ਕਰ ਲੇ ਤੇ ਕਬੂਤਰ ਉੱਡ ਪੈਂਦੇ, ਨਹੀਂ ਮੇਰਾ ਵੀਰ, ਬਹੁਤ ਕੁਝ ਵੇਖਣਾ ਪੈਂਦਾ। ਜਿਹੜਾ ਅਸਲ ਕਬੂਤਰਬਾਜ਼ ਹੋਏਗਾ ਮੇਰਾ ਭਰਾ, ਉਹ ਬੰਦਾ ਸਮਝੇਗਾ ਸਭ ਮੇਰੀ ਗੱਲ ਨੂੰ, ਠੀਕ ਹੈ। ਬਾਕੀ ਜਿਹੜਾ ਅਣਜਾਣ ਆ ਉਹਨੇ ਕਹਿਣਾ ਨਹੀਂ ਯਾਰ ਕਿ ਕੋਈ ਗੱਲਬਾਤ ਹੈ ਨਹੀਂ ਗੀ। ਬਾਕੀ ਚਲੋ ਕੋਈ ਚੱਕਰ ਨਹੀਂ ਮੇਰਾ ਭਰਾ, ਆਪਦੇ ਨੇ ਬੰਦਾ ਉਸ ਹਿਸਾਬ ਨਾਲ ਗੱਲ ਕਰਦਾ ਜਿਸ ਹਿਸਾਬ ਨਾਲ ਬੰਦੇ ਦੇ ਅੰਦਰ ਨੌਲੇਜ ਹੁੰਦੀ ਆ, ਠੀਕ ਹੈ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗਾ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।